ਕੀ ਹਾਲ ਚਾਲ ਨੇ? ਅੱਜ ਆਪਾਂ ਰਾਮ ਕੋਲੇ ਪਹੁੰਚਿਆ, ਰਾਮ ਵਪਾਰੀ ਕੋਲੇ। ਵਪਾਰੀ ਨਹੀਂ ਹੈਗਾ ਅਸਲ 'ਚ, ਤੁਹਾਨੂੰ ਮੈਂ ਇਹਦਾ ਦਿਖਾਉਣਾ। ਟੌਪ ਦਾ ਫਾਰਮ ਆ ਬਾਈ, ਹੈਗੀਆਂ ਪੰਦਰਾਂ ਪੰਦਰਾਂ ਵੀਹ ਪਸ਼ੂ ਨੇ ਬਾਈ। ਟੌਪ ਦਾ ਕੰਮ ਕੀਤਾ ਨਵੀਂ ਜਿਹੀ ਉਮਰ ਦਾ, ਜਿਵੇਂ ਕਹਿੰਦੇ ਨੇ ਵੀ ਮੁੰਡੇ ਅੱਜ ਕੱਲ੍ਹ ਦੇ ਕਹਿੰਦੇ ਨੇ ਵੀ ਕੰਮ ਨਹੀਂ ਹੈਗਾ, ਟੌਪ ਦਾ ਕੰਮ ਕੀਤਾ ਹੋਇਆ। ਤੇ ਬੱਕਰੇ, ਬੱਕਰੀਆਂ, ਮੱਝਾਂ, ਗਾਵਾਂ ਤੇ ਉਧਰ ਗਾਈਆਂ ਆਪਣੇ ਖੜੀਆਂ ਨੇ, ਬੱਕਰੀਆਂ ਤੇ ਮੁਰਗੇ ਮਰਗੇ, ਲਟਰਨ ਪਟਰਨ ਤਕਰੀਬਨ ਸਾਰੀ ਰੱਖਿਆ ਹੋਇਆ। ਆਪਾਂ ਰਾਮ ਨਾਲ ਮਿਲਦੇ ਹਾਂ। ਕੀ ਹਾਲ ਨੇ ਰਾਮ?
ਵਧੀਆ ਬਾਈ। ਹੋਰ ਬਾਈ ਆਪਣਾ? ਚਲੋ ਭਾਈ, ਬਹੁਤ ਬਹੁਤ ਧੰਨਵਾਦ ਤੁਹਾਡਾ ਆਉਣ ਨੂੰ, ਬਹੁਤ ਬਹੁਤ ਧੰਨਵਾਦ ਬਾਈ ਆਉਣ ਵਾਸਤੇ ਆਉਣ ਸੀ।
ਤੇ ਕੀ ਕੁਛ ਰੱਖੀ ਬੈਠਾ ਅੱਜ ਕੱਲ੍ਹ ਹੁਣ?
ਮੇਰੇ ਕੋਲੇ ਬਾਈ ਬਾਕੀ ਆ ਮੱਝਾਂ ਦੀ ਆ ਕੰਮ। ਹਾਂ, ਦੁੱਧ ਪਾਉਣੇ ਆ ਆਪਦੀਆਂ, ਘਰੇ ਦੁੱਧ ਤੇ ਲਾਈਆਂ ਹੋਈਆਂ ਮੱਝਾਂ ਨੇ। ਹਾਂ,
ਉਹ ਉਹ ਕਿਹੜੀ ਬਰੀਡ ਰੱਖੀ ਬੈਠਾ?
ਇਹ ਬਰੀਡ ਬਾਈ ਪਾਕਿਸਤਾਨੀ ਬੁਲੀ ਆ।
ਅੱਛਾ,
ਹਾਂ, ਇਹ ਆਪਾਂ ਦੋਨੇ ਸੇਲ ਕਰਨੇ ਆ।
ਆ ਸੇਲ ਵਾਸਤੇ ਹੈ?
ਹਾਂ, ਦੋਨੇ ਸੇਲ ਨੇ।
ਕਿੰਨੇ ਕਿੰਨੇ ਟਾਈਮ ਦੇ ਹੋ ਗਏ?
ਇਹ ਬਾਈ ਹੋ ਗਏ ਢਾਈ ਢਾਈ ਮਹੀਨਿਆਂ ਦੇ।
ਢਾਈ ਢਾਈ ਮਹੀਨੇ। ਮਾੜੇ ਤੋਰੀ ਯਾਰ, ਲੰਗ ਲੁੰਗ ਤਾਂ ਨਹੀਂ ਮਾਰਦੇ ਕਈ ਵਾਰ ਕੋਈ ਭਰਾ ਕਹਿੰਦਾ ਲੰਗ ਲੁੰਗ ਮਾਰਦੇ।
ਤਿੰਨ ਇਹ ਆਪਣੇ। ਨਾ ਨਾ ਨਾ, ਜਮਾ ਨਹੀਂ ਬਾਈ। ਛੇ ਸੀ ਆਪਣੇ ਕੋਲੇ, ਚਾਰ ਸੇਲ ਹੋ ਗਏ, ਇਹ ਇਹ ਹੋਈ ਜਾਂਦੇ ਆ।
ਅੱਛਾ, ਲੰਗ ਲੁੰਗ ਭੋਰਾ ਨਹੀਂ ਮਾਰਦੇ?
ਨਾ ਬਾਈ, ਕੁਝ ਨਹੀਂ।
ਓਕੇ ਆ ਜਮਾ। ਓਕੇ, ਕੰਮ ਆ ਕਿਵੇਂ ਲਾ ਰੱਖੀਆਂ ਇਧਰ?
ਇਹ ਬਾਈ ਫੋਟੋ ਆਪਣੀਆਂ ਪੁਰਾਣੀਆਂ ਸੀ, ਜਦੋਂ ਆਪਾਂ ਵੀ ਪਹਿਲਾਂ ਦੁੱਧ ਵਪਾਰ ਦਾ ਕੰਮ ਕਰਦੇ ਹੁੰਦੇ, ਜੋ ਵਪਾਰ ਦਾ ਕੰਮ ਕਰਦੇ ਸੀ ਉਦੋਂ ਆਪਣੀ ਇਹ ਜਿਹੜੀ ਆ ਪਹਿਲੇ ਤੇ ਮੈਂ ਇਹਨੇ ਉੱਥੇ ਤੀਹ ਪੈਂਤੀ ਲੀਟਰ ਦੁੱਧ ਕੱਢਿਆ ਮੈਂ ਰਾਜ ਰਾਜਸਥਾਨ ਚ।
ਅੱਛਾ, ਹਾਂ, ਕਿੰਨਾ ਦੁੱਧ?
ਤੀਹ ਪੈਂਤੀ ਲੀਟਰ।
ਆਈ ਨਹੀਂ।
ਏਸੀ 'ਚ ਰਹਿੰਦੀ ਸੀ ਬਾਈ, ਏਸੀ 'ਚ ਛਾਣ ਕੇ ਰੇਤਾ। ਉੱਧਰ ਤਾਂ ਬਾਹਲੀ ਸੰਭਾਲ ਵਾਲੀ ਆਪਣੇ ਨੂੰ, ਗੰਨੇ ਗੁੰਨੇ ਪਾਉਂਦੇ ਨੇ ਉੱਧਰ ਤਾਂ ਬਾਲੇ ਆ।
ਹੂੰ
ਆਹ ਝੋਟੀ ਵੀ ਬਾਹਲੀ ਟੌਪ ਦੀ ਰਹੀ ਆ।
ਆ ਓਕੇ।
ਹਾਂ, ਉਹ ਸਾਡੇ ਛੋਟੇ ਛੋਟੇ ਅਸੀਂ ਹੁੰਦੇ ਜਦੋਂ, ਸਾਡੇ ਨਾਲ ਫੋਟੋਆਂ ਨੇ।
ਅੱਛਾ ਅੱਛਾ ਅੱਛਾ, ਆ ਤੁਸੀਂ ਛੋਟੇ ਖੜੇ ਹੋ।
ਅਸੀਂ ਆ, ਮੈਂ ਇੱਧਰ ਛੋਟਾ ਆ ਗਿਆ ਆਪਣਾ, ਉਹ ਕੰਮ ਮੈਂ ਆ ਗਿਆ ਬਸ।
ਅੱਛਾ, ਇਹ ਤਾਂ ਫਿਰ ਤਕਰੀਬਨ ਗੱਲ ਉਹ ਅੱਜ ਮੰਨ ਕੇ ਚੱਲਾ ਤੇਰੀ ਉਮਰ ਅੱਜ ਦੀ ਟਾਈਮ 'ਚ ਹੈਗੀ ਤੀਹ ਦੇ ਲਵੇ, ਪੱਚੀ ਹੈ ਨਾ? ਪੱਚੀ ਪੱਚੀ ਸਾਲ ਦੀ ਉਮਰ ਆ।
ਹਾਂ, ਪੱਚੀ ਪੱਚੀ ਦੀ। ਹਾਂ ਹਾਂ,
ਇਹ ਉਰੇ ਉਰੇ ਫੋਟੋ ਤੇ ਹੈਗਾ ਨੂੰ ਸੱਤ ਪੰਦਰਾਂ ਸਾਲ ਪਹਿਲਾਂ ਦੀ ਗੱਲ ਮੰਨ ਲਈਏ, ਹਾਂ ਪੰਦਰਾਂ ਸਾਲ ਪਹਿਲਾਂ।
ਪੰਜ ਪੰਜ ਸੱਤ, ਉਦੋਂ ਪੰਜ ਸੱਤ ਸਾਲ ਦੀ ਛੋਟੀ ਸੀ। ਪੰਦਰਾਂ ਵੀਹ ਸਾਲ ਹੋ ਗਏ। ਹਾਂ,
ਬੱਲੇ ਉਹ ਰਾਮ, ਸ਼ੌਂਕ ਬਾਈ ਮੁੱਢ ਤੋਂ ਆ। ਬਾਪੂ ਆ ਰਾਮ, ਰਾਮ ਦਾ ਡੈਡੀ ਆ ਬਾਪੂ, ਵਪਾਰ ਕਰਦੇ ਨੇ ਸ਼ੁਰੂ ਤੋਂ ਤੇ ਹੁਣ ਵਪਾਰ ਦਾ ਕੰਮ ਛੱਡ ਗਏ। ਟੌਪ ਦੀਆਂ ਮੱਝਾਂ ਬਾਈ ਕਹਿੰਦਾ ਘਰੇ ਹੀ, ਮਤਲਬ ਮੰਡੀ ਬਰੀਡ ਦੀ ਬਰੀਡ ਦੀ ਕੰਮ ਕਰਦੇ ਆ।
ਬਰੀਡ ਹੀ ਬਈ ਆਪਦਾ ਬਸ ਦੁੱਧ ਦੀ ਨੇ, ਦੁੱਧ ਦੀ ਨੇ। ਹੁਣ ਆਹ ਆਪਣੇ ਮਗਰਾ ਟੌਪ ਦੀਆਂ ਕੱਟੀਆਂ ਸਾਰੀਆਂ, ਇਹ ਕੱਟੀਆਂ ਤਿਆਰ ਹੋਈ ਜਾਂਦੀਆਂ ਨੇ।
ਅੱਛਾ, ਟੌਪ ਦੀਆਂ। ਹੂੰ
ਇਹਨਾਂ ਦੇ ਸਾਰੀਆਂ ਦੇ ਨਾਂ ਨੇ ਵਧੀਆ ਸਾਰਾ।
ਹੂੰ। ਅੱਛਾ, ਡੋਡੀ ਸਾਰਿਆਂ ਨਾਂ ਰੱਖੀ ਬੈਠਾ।
ਹੂੰ ਹੂੰ ਸਾਰਾ ਬਈ ਵਧੀਆ ਸ਼ੌਕ ਨਾਲ ਹੀ ਰੱਖਾਂਗੇ ਫੇਰ ਹੀ ਆ ਬਈ ਇਹ।
ਕਿੰਨੇ ਕਿੰਨੇ ਟਾਈਮ ਦੀ ਨੇ ਇਹ ਰਾਮ?
ਇਹ ਤਾਂ ਬਈ ਹੁਣ ਹੋ ਗਈ ਸਾਲ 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 ਦੀ ਨੇ ਆਈਡੀ। ਇਹ ਤਾਂ ਆਪਣਾ ਇੱਕ ਉੱਥੋਂ ਸੰਗਤਪੁਰੇ ਕੱਟਾ ਗਾ, ਅਸੀਂ ਉੱਥੋਂ ਨਾ ਵਧੀਆ ਵਧੀਆ ਕੱਟਾ ਗਾ, ਉਹ ਤੋਂ ਆਪਣੀ ਬੰਦੀ ਦੀ ਹੈ।
ਹੂੰ ਅ-
ਇਹਦੀਆਂ ਕੱਟੀਆਂ ਨੇ ਇਹ ਦੋ ਤਾਂ, ਤੇ ਦੋ ਨੇ ਦੁੱਧ ਚੰਗਾ ਵਧੀਆ ਕਰਦੀ ਹੈ।
ਹੂੰ ਠੀਕ ਹੈ, ਓਕੇ। ਆ ਗਾਈਆਂ ਗੁਈਆਂ ਤੇ ਆਹ ਤਾਂ ਵੇਚਣੇ ਆ ਹੈ?
ਇਹ ਬਈ ਸੇਲ ਨੇ।
ਹੂੰ। ਅੱਛਾ, ਕਿੱਥੇ ਜੇ ਛੱਡਣੇ ਛੁੱਡਣੇ, ਕਿੰਨਾ ਕਲੀਅਰ ਟਾਈਮ ਕਿੰਨਾ ਕੁ ਹੋ ਗਿਆ ਇਹਨਾਂ ਦਾ? ਦੋ ਦੋ ਕਾ ਉੱਪਰ ਨੇ ਦੋ ਤੋਂ?
ਬਾਈ ਇਹ ਬਾਈ ਇਹ ਢਾਈ ਢਾਈ ਮਹੀਨੇ ਦੇ ਕੋਲੇ ਲੱਗ ਗਈ ਪੂਰੇ ਯਾਰ।
ਅੱਛਾ, ਢਾਈ ਢਾਈ ਮਹੀਨੇ ਹੋ ਗਏ
ਇਹ ਤਾਂ ਟੌਪ ਦੇ ਨੇ। ਹੁਣ ਆਪਣੀ ਕੁੱਤੀ ਆ ਰਾਤ ਨੂੰ ਮੈਂ
ਹੂੰ ਹੂੰ ਢਾਈ ਢਾਈ ਮਹੀਨੇ ਦੇ ਦੋਨੇ?
ਹੂੰ ਹੂੰ ਇਹ ਦੋਨੇ ਕੁੱਤੇ ਨੇ।
ਦੋਨੇ।
ਹਾਂ, ਇਹਦਾ ਨਾ ਆਪਣਾ
ਲਓ ਵੀ, ਮੇਲ ਨੇ ਮਿੱਤਰੋ ਦੋਨੇ।
ਜਿਵੇਂ ਆਪਣੇ ਵੀ ਇਹ ਇੰਨੀ ਸਿਆਣੀ ਹੈ ਇਹਨਾਂ ਦੀ ਮਾਂ ਯਾਰ, ਬਹੁਤ ਜ਼ਿਆਦਾ ਕੁਆਲਿਟੀ ਚੰਗੀ ਆ।
ਹੂੰ।
ਜੇ ਰਾਤ ਨੂੰ ਇਹ ਇਹ ਤਾਂ ਬਾਈ ਦੀ ਅਰਮਾਨ ਆ, ਇੰਨੀ ਵੀ ਸਿਆਣੀ ਹੈ, ਬਹੁਤ ਕੁਆਲਿਟੀ ਵਧੀਆ ਹੈਗੀ। ਜਿਵੇਂ ਰਾਤ ਨੂੰ ਮੈਂਸ ਖੁੱਲ ਗਈ, ਇਹਨੇ ਜਾ ਕੇ ਨਹੀਂ ਤਾਂ ਮੈਂਸ ਘੇਰ ਕੇ ਰੱਖਣੀ ਨਹੀਂ, ਸਾਡੇ ਮੱਛਰਦਾਨੀ ਰੋਜ਼ ਵੜਦਿਆ ਕਰਨਾ, ਨਹੀਂ ਤਾਂ ਮੈਂਸ ਘੇਰ ਕੇ ਰੱਖੂ, ਨਹੀਂ ਸਾਨੂੰ ਉਠਾਊਗੀ ਭੱਜ ਕੇ ਜਾ ਕੇ।
ਅੱਛਾ,
ਬਹੁਤ ਸਿਆਣੀ ਤੇ ਸਮਝਦਾਰ ਆ ਯਾਰ, ਬਹੁਤ ਵਧੀਆ ਕੁੱ- ਕੁ- ਬੱਚੇ ਨੇ।
ਇੱਕ ਆਏ ਸੀਗੇ ਇਹ?
ਇਹ ਛੇ ਸੀ ਮੇਰੇ ਕੋਲ ਬਾਈ।
ਪਹਿਲਾਂ ਚਾਰ ਸੀ ਲੋਕ।
ਹਾਂ,
ਤੇ ਕਿੰਨੇ ਕਿੰਨੇ ਦੇਣੇ ਹੁਣ? ਪਹਿਲਾਂ ਕਿੰਨੇ ਦਿੱਤੇ ਤੇ ਹੁਣ ਕਿੰਨੇ ਦੇਣੇ ਆ?
ਉਹ ਤਾਂ ਬਾਈ ਜਦੋਂ ਅਗਲਾ ਆਪਾਂ ਫੋਨ ਤੇ ਕਰ ਲਾਂਗੇ ਜਿਵੇਂ ਵੀ ਹੋਇਆ।
ਮੈਂ ਵੀ ਤੋਂ ਰਾਮਦਾਸ ਨੰਬਰ ਚੱਲੀ ਜਾਂਦਾ ਸਕਰੀਨ ਤੇ, ਗੱਲ ਕਰ ਲਿਓ। ਮਤਲਬ ਕਾਫੀ ਵੈਰਾਈਟੀਆਂ ਰੱਖਦਾ ਹਾਂ। ਵੈਸੇ ਤਾਂ ਸਾਰੇ ਸੇਲ ਸੇਲ ਹੋ ਗਏ, ਆਹੀ ਨੇ ਇਸ ਟਾਈਮ ਤੇ ਬਾਕੀ ਤੁਸੀਂ ਗੱਲਬਾਤ ਕਰ ਲਿਓ। ਦੇਖੋ, ਵੀਡੀਓ ਸ਼ੇਅਰ ਕਰ।